ਪੰਜਾਬ ਦੇ ਵਿੱਚ ਵੱਡਾ ਹਾਦਸਾ ਹੋਇਆ। ਹਾਦਸਾ ਹੁਸ਼ਿਆਰਪੁਰ ਦੇ ਵਿੱਚ ਹੋਇਆ, ਜਿੱਥੇ ਚੱਬੇਵਾਲ ਦੇ ਕੋਲ ਇੱਕ ਬੱਸ ਦੀ ਅਤੇ ਇੱਕ ਟਰਾਲੀ ਦੀ ਟੱਕਰ ਹੋਈ ਹੈ। ਦੱਸਿਆ ਜਾ ਰਿਹਾ ਕਿ ਇੱਟਾਂ ਨਾਲ ਭਰੀ ਟਰਾਲੀ ਜਿਹੜੀ ਹੈ ਉਹ ਭੱਠੇ ਤੋਂ ਨਿਕਲਦੀ ਹੈ ਤੇ ਉਸ ਦੀ ਰਫ਼ਤਾਰ ਜਿਹੜੀ ਹੈ ਉਹ ਤੇਜ਼ ਹੁੰਦੀ ਹੈ, ਜਿਸ ਕਾਰਨ ਉਹ ਬੱਸ ਦੇ ਵਿੱਚ ਜਾ ਵੱਜਦੀ ਹੈ, ਜਿਸ ਕਾਰਨ ਪੰਜ ਲੋਕ ਜ਼ਖਮੀ ਹੋ ਜਾਂਦੇ ਨੇ ਤੇ ਪੰਜਾਂ ਨੂੰ ਜਿਹੜਾ ਹੈ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਬੱਸ ਦੀ ਤੇ ਟਰਾਲੀ ਦੀ ਜ਼ਬਰਦਸਤ ਟੱਕਰ ਹੋਈ ਹੈ ਤੇ ਟੱਕਰ ਦੇ ਵਿੱਚ ਪੰਜ ਲੋਕ ਜ਼ਖਮੀ ਹੋਏ ਨੇ। ਕਿਹਾ ਜਾ ਰਿਹਾ ਕਿ ਟਰਾਲੀ ਦੀ ਰਫ਼ਤਾਰ ਜਿਹੜੀ ਹੈ ਤੇਜ਼ ਸੀ, ਫਿਰ ਕਿਸੇ ਨੇ ਉੱਥੇ ਮੌਕੇ ਦੀ ਸਾਰੀ ਵੀਡੀਓ ਬਣਾ ਲਈ ਤੇ ਵੀਡੀਓ ਜਿਹੜੀ ਹੈ ਵਾਇਰਲ ਕਰ ਦਿੱਤੀ। ਪਰ ਤੁਸੀਂ ਤਸਵੀਰਾਂ ਦੇਖੋ ਕਿ ਕੀ ਹਾਲਾਤ ਰਹੇ ਹੋਣਗੇ, ਕਿਸ ਤਰੀਕੇ ਦੀ ਟੱਕਰ ਹੋਈ ਹੈ ਕਿ ਬੱਸ ਜਿਹੜੀ ਹੈ ਉਹ ਫਰੰਟ ਤੋਂ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ ਤੇ ਟਰਾਲੀ ਦਾ ਵੀ, ਟਰੈਕਟਰ ਦਾ ਜਿਹੜਾ ਬੁਰਾ ਹਾਲ ਹੋ ਚੁੱਕਿਆ ਹੈ, ਟਰੈਕਟਰ ਵੀ ਟੁੱਟ ਚੁੱਕਿਆ ਹੈ। ਇੱਕ ਜ਼ਬਰਦਸਤ ਟੱਕਰ ਹੋਈ ਹੈ ਤੇ ਮੌਕੇ ਤੋਂ ਟਰੈਕਟਰ ਸਵਾਰ ਜਿਹੜਾ ਹੈ ਫਿਰ ਉਹ ਫਰਾਰ ਹੋ ਜਾਂਦਾ ਟੱਕਰ ਤੋਂ ਬਾਅਦ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਚੱਬੇਵਾਲ ਨੇੜੇ ਦੀਆਂ ਤਸਵੀਰਾਂ ਨੇ, ਜਿੱਥੇ ਟਰੈਕਟਰ ਤੇ ਬੱਸ ਦੀ ਜਿਹੜੀ ਆ ਉਹ ਜ਼ਬਰਦਸਤ ਟੱਕਰ ਹੋਈ ਹੈ। ਇੱਕ ਮਾੜਾ ਹਾਦਸਾ ਜਿਹੜਾ ਹੈ ਉਹ ਦਿਨ ਚੜ੍ਹਦੇ ਹੀ ਹੋ ਚੁੱਕਿਆ। ਧੁੰਦ ਕਾਰਨ ਜਿਹੜੀ ਹੈ ਵਿਜ਼ੀਬਿਲਟੀ ਘਟੀ ਹੋਈ ਹੈ ਤੇ ਲਗਾਤਾਰ ਹਾਦਸੇ ਦੀਆਂ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਜਦੋਂ ਵੀ ਧੁੰਦ ਵੱਧਦੀ ਹੈ, ਵਿਜ਼ੀਬਿਲਟੀ ਘਟਦੀ ਹੈ, ਤਾਂ ਕਈ ਵਾਰ ਹਾਦਸੇ ਜਿਹੇ ਹੋ ਜਾਂਦੇ ਨੇ ਤੇ ਹਾਦਸਿਆਂ ਦੇ ਨਾਲ ਜਿਹੜੀ ਹੈ ਲਗਾਤਾਰ ਖਬਰਾਂ ਤੁਹਾਨੂੰ ਮਿਲਦੀਆਂ ਰਹਿੰਦੀਆਂ ਨੇ। ਤੇ ਅਜਿਹੀ ਖਬਰ ਹੁਣ ਸਾਹਮਣੇ ਆਈ ਹੈ, ਜਿੱਥੇ ਬੱਸ ਦੀ ਤੇ ਟਰਾਲੀ ਦੀ ਟੱਕਰ ਹੋਈ ਹੈ ਤੇ ਬੱਸ ਜਿਹੜੀ ਹੈ ਹਾਦਸੇ ਦਾ ਸ਼ਿਕਾਰ ਹੋਈ ਹੈ। ਬੱਸ ਦੇ ਵਿੱਚ ਜੋ ਸਵਾਰੀਆਂ ਬੈਠੀਆਂ ਹੋਈਆਂ ਸਨ, ਤਾਂ ਪੰਜ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਹੋਈਆਂ ਨੇ। ਪੰਜ ਲੋਕ ਜ਼ਖਮੀ ਦੱਸੇ ਜਾ ਰਹੇ ਨੇ ਤੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਹਾਲਾਂਕਿ ਟਰੈਕਟਰ ਟਰਾਲੀ ਦਾ ਨੁਕਸਾਨ ਜਿਹੜਾ ਹੈ ਉਸ ਨੂੰ ਜ਼ਿਆਦਾ ਪਹੁੰਚਿਆ, ਪਰ ਬੱਸ ਦਾ ਵੀ ਕਾਫੀ ਨੁਕਸਾਨ ਹੋਇਆ। ਫਰੰਟ ਤੋਂ ਬੱਸ ਵੀ ਜਿਹੜੀ ਹੈ ਉਹ ਚੰਗੀ ਤਰ੍ਹਾਂ ਟੁੱਟ ਚੁੱਕੀ ਹੈ ਤੇ ਚੱਬੇਵਾਲ ਦੇ ਕੋਲ ਜਿਹੜਾ ਹੈ ਇਹ ਧੁੰਦ ਕਰਕੇ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਹਾਦਸਾ ਹੋਇਆ ਤੇ ਭੀਮ ਸਾਈਡ ਤੋਂ ਜਿਹੜੀ ਹੈ ਇਹ ਬੱਸ ਆ ਰਹੀ ਸੀ ਤੇ ਹੁਸ਼ਿਆਰਪੁਰ ਵੱਲ ਨੂੰ ਜਾ ਰਹੀ ਸੀ, ਪਰ ਚੱਬੇਵਾਲ ਦੇ ਨੇੜੇ ਨੇੜੇ ਜਿਹੜੀ ਆ ਉਹ ਇੱਟਾਂ ਵਾਲੀ ਟਰਾਲੀ ਜਿਹੜੀ ਹੁੰਦੀ ਹੈ ਉਹ ਰੋਡ ਤੇ ਹੁੰਦੀ ਹੈ ਤੇ ਸਪੀਡ ਦੇ ਵਿੱਚ ਹੁੰਦੀ ਹੈ, ਜਿਸ ਕਰਕੇ ਉਹ ਟਰਾਲੀ ਜਿਹੜੀ ਹੈ ਬੱਸ ਦੇ ਵਿੱਚ ਜਾ ਵੱਜਦੀ ਹੈ ਤੇ ਫਿਰ ਇਹ ਹਾਦਸਾ ਹੋ ਜਾਂਦਾ ਹੈ। ਤੇ ਟਰਾਲੀ ਜਿਹੜੀ ਹੈ ਸਿੱਧੀ ਕਹਿੰਦੇ ਆ ਕਿ ਬੱਸ ਦੇ ਵਿੱਚ ਫਰੰਟ ਤੋਂ ਆ ਕੇ ਵੱਜਦੀ ਹੈ ਤੇ ਸਵਾਰੀਆਂ ਬੈਠੀਆਂ ਹੁੰਦੀਆਂ ਨੇ। ਜਦੋਂ ਟਰਾਲੀ ਵੱਜਦੀ ਹੈ ਤੇ ਟਰਾਲੀ ਸਵਾਰ ਜਿਹੜਾ ਹੈ ਉਹ ਮੌਕੇ ਤੇ ਉਤਰ ਕੇ ਫਰਾਰ ਹੋ ਜਾਂਦਾ ਹੈ, ਕਿਉਂਕਿ ਉਸ ਨੂੰ ਸ਼ੱਕ ਹੁੰਦਾ ਹੈ ਕਿ ਕਿਤੇ ਲੋਕ ਜਿਹੜਾ ਹੈ ਉਸ ਦੀ ਕੁੱਟਮਾਰ ਨਾ ਕਰ ਦੇਣ। ਕਈ ਵਾਰ ਲੋਕ ਜਿਹੜੇ ਨੇ ਭਾਵੁਕ ਹੋ ਕੇ ਜਜ਼ਬਾਤਾਂ ਦੇ ਵਿੱਚ ਆ ਕੇ ਟਰੈਕਟਰ ਵਾਲੇ ਦੀ ਜਾਂ ਕਿਸੇ ਦੀ ਜਿਸ ਦੀ ਗਲਤੀ ਹੋਵੇ ਉਸ ਦੀ ਕੁੱਟਮਾਰ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਟਰੈਕਟਰ ਸਵਾਰ ਜਿਹੜਾ ਹੈ ਉਹ ਮੌਕੇ ਤੋਂ ਉਧਰੋਂ ਫਰਾਰ ਹੋ ਜਾਂਦਾ ਹੈ। ਪਰ ਬੱਸ ਦੇ ਵਿੱਚ ਜੋ ਸਵਾਰੀਆਂ ਹੁੰਦੀਆਂ ਨੇ, ਪੰਜ ਦੇ ਕਰੀਬ ਕਰੀਬ ਸਵਾਰੀਆਂ ਜਿਹੜੀਆਂ ਸੀਗੀਆਂ ਉਹ ਜ਼ਖਮੀ ਹੋਈਆਂ ਨੇ ਤੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਜਿਨ੍ਹਾਂ ਦਾ ਇਲਾਜ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।